ਹਾਂਜੀ ਦੋਸਤੋ, ਅੱਜ ਅਸੀਂ ਮਤਲਬ ਅਚਾਰ ਪਾਉਣ ਦੀ ਜਿਹੜੀ ਵੀਡੀਓ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਕਿਸਾਨ ਵੀਰ ਜਿਹੜੇ ਨੇ ਕਿਸ ਤਰ੍ਹਾਂ ਮਤਲਬ ਅਚਾਰ ਪਾਉਂਦੇ ਨੇ ਡੰਗਰਾਂ ਵਾਸਤੇ, ਜਿਹੜਾ ਛੇ ਛੇ ਮਹੀਨੇ ਸਾਲ ਸਾਲ ਕੱਢਦਾ ਰਹਿੰਦਾ। ਇਹਦੇ ਵਿੱਚ ਦੇਖ ਸਕਦੇ ਜੇ ਕਿ ਟਰੈਕਟਰ ਦੇ ਨਾਲ ਇੱਕ ਜਿਹੜਾ ਆਧੁਨਿਕ ਤਕਨੀਕ ਨਾਲ ਜਿਹੜਾ ਬਣਿਆ ਟੋਕਾ ਵਾ, ਉਹ ਬੜੀ ਹਾਈ ਸਪੀਡ ਜਿਹੜੀ ਆ ਉਹਦੇ ਜਦੋਂ ਵੀ ਅਸੀਂ ਮਤਲਬ ਦੇਖ ਰਹੇ ਤੁਸੀਂ ਕਿਸਾਨ ਇਸ ਤਰ੍ਹਾਂ ਉਹਦੇ ਵਿੱਚ ਪੱਠੇ ਸੁੱਟ ਰਹੇ ਨੇ, ਚਾਰ ਮੱਕੀ ਜਿਹੜਾ ਸੁੱਟ ਰਹੇ ਨੇ, ਤੇ ਨਾਲ ਹੀ ਆਟੋਮੈਟਿਕਲੀ ਇੱਕਦਮ ਹੀ ਕੁਤਰ ਕੇ ਤੇ ਅਗਲੇ ਬੰਨੇ ਜਿਹੜਾ ਵਾ ਉਹਨੂੰ ਅਸੀਂ ਪਾਈਪ ਲਾ ਕੇ ਤੇ ਟਰਾਲੀ ਤੱਕ ਲੈ ਕੇ ਗਏ ਹਾਂ। ਟਰਾਲੀ ਦੇ ਵਿੱਚ ਜਿਹੜੇ ਨਾਲ ਹੀ ਉਹ ਪੈਕ ਹੁੰਦੇ ਜਾਂਦੇ ਨੇ ਪੱਠੇ। ਔਰ ਜਦੋਂ ਇਹਨੂੰ ਤੁਸੀਂ ਆਪਰੇਟ ਕਰਨਾ ਦੇਖ ਸਕਦੇ ਜੇ ਕਿ ਝਰੀ ਗੁੱਲੇ ਨਾਲ ਜਿਹੜਾ ਟਰੈਕਟਰ ਦੀ ਜਿਹੜੀ ਆ ਉਹ ਝਰੀ ਗੁੱਲਾ ਜਿਹੜਾ ਰੋਟੇਟਿੰਗ ਮੈਕੈਨਿਜ਼ਮ ਆ ਉਹਦੇ ਅਨੁਸਾਰ ਉਹ ਉਹ ਚੱਲ ਰਿਹਾ ਵਾ। ਟਰਾਲੀ ਜਿਹੜੀ ਆ ਉਹ ਪਿੱਛੇ ਬਿਲਕੁਲ ਭਰੀ ਜਾਂਦੀ ਪੱਠਿਆਂ ਦੀ, ਔਰ ਪਹਿਲਾਂ ਉਸ ਤੋਂ ਕੱਟਣਾ ਪੈਂਦਾ ਸਾਨੂੰ, ਜਿਵੇਂ ਜਿਸ ਤਰ੍ਹਾਂ ਉਹ ਕਿਸਾਨ ਜਿਹੜੇ ਨੇ ਲੱਗੇ ਨੇ ਵੀਰ ਆਪਣੇ ਕੱਟਣ ਦੇ ਨੇ ਦਾਤਰੀ ਦੇ ਨਾਲ, ਉਹ ਕੱਟ ਕੱਟ ਕੇ ਢੇਰੀ ਲਾ ਲਾ ਕੇ ਲਾਗੇ ਲਈ ਆਉਂਦੇ ਨੇ। ਉਸ ਤੋਂ ਬਾਅਦ 'ਚ ਰੁੱਗ ਲਾ ਕੇ ਤੇ ਪੱਠੇ ਅਸੀਂ ਜਿਹੜਾ ਵਾ ਇਹ ਕੁਤਰ ਕੇ ਬਿਲਕੁਲ ਜਿਸ ਤਰ੍ਹਾਂ ਅਸੀਂ ਨਾਰਮਲ ਟੋਕੇ 'ਚ ਕੁਤਰਦੇ ਉਸ ਤੋਂ ਵੀ ਵਧੀਆ ਬਰੀਕ ਜਿਹੜੇ ਨੇ ਕੁਤਰੇ ਜਾਂਦੇ ਨੇ ਪੱਠੇ। ਔਰ ਇਹ ਉਸ ਤਰ੍ਹਾਂ ਮਤਲਬ ਕਿ ਇੱਕ ਅੱਗੇ ਜਗ੍ਹਾ ਰੱਖੀ ਆ, ਢੇਰ ਲਾਇਆ ਵਾ, ਜਿੱਥੇ ਅਸੀਂ ਜਿਹੜਾ ਵਾ ਉਹ ਇੱਕੇ ਥਾਂ ਇਕੱਠੇ ਕਰੀ ਜਾਂਦੇ ਹਾਂ। ਹਾਲਾਂਕਿ ਪਹਿਲਾਂ ਕੀ ਕਰਦੇ ਸੀ ਕਿਸਾਨ ਵੀਰ ਕਿ ਟੋਆ ਪੁੱਟ ਲੈਂਦੇ, ਪਰ ਜਦੋਂ ਬਾਰਿਸ਼ਾਂ ਦੌਰਾਨ ਉਹ ਪਾਣੀ ਅੰਦਰ ਚੱਲ ਜਾਂਦਾ ਸੀ। ਟੋਆ ਪੁੱਟਣ ਦੀ ਵੀ ਲੋੜ ਨਹੀਂ ਆ। ਆਹ ਪੁਰਾਣੇ ਇਹਨੂੰ ਇੱਕ ਥਾਂ ਢੇਰ ਲਾਵਾਂਗੇ ਤੇ ਟਰੈਕਟਰ ਦੇ ਉੱਪਰ ਫੇਰ ਫੇਰ ਕੇ ਅਸੀਂ ਬਿਲਕੁਲ ਇਹਨੂੰ ਜਿਹੜਾ ਵਾ ਤਹਿ ਬਿਠਾਈ ਛੱਡਾਂਗੇ। ਆਹ ਪੁਰਾਣੇ ਪਿਛਲੇ ਸਾਲ ਦੇ ਬਣੇ ਆ, ਸਾਡੇ ਕੋਲ ਅਚਾਰ ਪਿਆ ਵਾ ਔਰ ਇਹ ਜ਼ਿਆਦਾ ਅਚਾਰ ਪਿਆ ਸੀ, ਇਸ ਕਰਕੇ ਅਜੇ ਤੱਕ ਵੀ ਸਾਡੇ ਕੋਲ ਅਵੇਲੇਬਲ ਹੈਗਾ ਵਾ। ਇਹਨੂੰ ਤੁਸੀਂ ਉੱਪਰਾਂ ਤਰਪਾਲ ਪਾ ਕੇ ਕਵਰਿੰਗ ਕਰ ਸਕਦੇ ਜੇ, ਔਰ ਕਵਰਿੰਗ ਕਰਨ ਤੋਂ ਬਾਅਦ ਜਿਹੜਾ ਤੁਸੀਂ ਯੂਜ਼ ਕਰ ਸਕਦੇ। ਦੇਖ ਸਕਦੇ ਟਰੈਕਟਰ ਦੇ ਨਾਲ ਕਿਰਾਇਆ ਵੀ ਆ ਅੱਗੇ ਪਿੱਛੇ ਇਹਨੂੰ ਅਸੀਂ ਜਿਹੜਾ ਫਲੈਟ ਕਰੀ ਜਾਣਾ ਵਾ। ਸੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਸ 'ਚ ਜ਼ਰੂਰ ਦੱਸਿਓ। ਧੰਨਵਾਦ।